ਆਓ ਜੀ।
ਖੜੇ ਹੋ ਜਾਓ, ਪਿੱਛੇ ਖੜੇ ਹੋ ਜਾਓ ਸਾਰੇ।
ਲਿਖਾਰੀ, ਲੋਕ ਲਿਖਾਰੀ ਤੇ ਕਵੀਸ਼ਰ ਸਭਾ ਉਹਦੇ ਸਾਰੇ ਅਹੁਦੇਦਾਰ ਸਾਹਿਬਾਨ, ਪ੍ਰਧਾਨ ਜੀ, ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਪਹੁੰਚੇ ਹੋਏ ਕਵੀਸ਼ਰ ਸਾਹਿਬਾਨ, ਲਿਖਾਰੀ ਸਾਹਿਬਾਨ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਬੁਲਾ ਕੇ ਮੈਨੂੰ ਮਾਨ ਸਨਮਾਨ ਦਿੱਤਾ ਹੈ।
ਖੜੇ ਹੋ ਜਾਓ।
ਕਿਸੇ ਵੀ ਕੌਮ ਦੇ ਵਿੱਚ ਜਿਹੜੀ ਢਾਡੀ ਤੇ ਕਵੀਸ਼ਰੀ ਦੀ ਪ੍ਰਥਾ ਹੈ, ਜਿਹੜੀ ਸਾਡੀ ਸਿੱਖ ਕੌਮ ਦੇ ਵਿੱਚ ਖਾਸ ਤੌਰ ਤੇ, ਉਹ ਪ੍ਰੇਰਨਾ ਤੇ ਹੌਸਲੇ ਦੇਣ ਵਾਲੀ ਰਹੀ ਹੈ ਪਹਿਲੇ ਦਿਨ ਤੋਂ। ਜੋਸ਼ ਭਰਨ ਵਾਲੀਆਂ ਵਾਰਾਂ ਤੇ ਕਿੱਸੇ ਸ਼ਹੀਦਾਂ ਦੇ, ਉਹਨਾਂ ਨੂੰ ਸੁਣ ਕੇ ਖੂਨ ਖੌਲਣ ਤੱਕ ਜਾਂਦੇ ਸੀ। ਔਰ ਅਸੀਂ ਵੀ ਛੋਟੇ ਹੁੰਦੇ ਨਸੀਬ ਚੰਦ ਪਾਤਰਾਂ ਵਾਲੇ ਜਾਂ ਆਪਣੇ ਇਲਾਕੇ ਦੇ ਜਿੰਨੇ ਵੀ ਹੋਰ ਮਸ਼ਹੂਰ ਕਵੀਸ਼ਰ ਸੀ, ਉਹਨਾਂ ਨੂੰ ਸੁਣ ਸੁਣ ਕੇ ਸਾਨੂੰ ਵੀ ਚਿਣਗਾਂ ਲੱਗੀਆਂ। ਸੋ ਲੌਂਗੋਵਾਲ ਇੱਕ ਇਤਿਹਾਸਕ ਨਗਰੀ ਹੈ, ਇੱਥੇ ਅੱਜ ਤੁਸੀਂ ਮੈਨੂੰ ਬੁਲਾਇਆ। ਔਰ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਸੰਸਥਾ ਦਾ ਬਣਦਾ ਫਰਜ਼ ਇਹ ਕਿ ਤੁਹਾਡਾ ਮਾਨ ਸਨਮਾਨ ਜਾਂ ਤੁਹਾਡੀਆਂ ਪੈਨਸ਼ਨਾਂ ਜਾਂ ਤੁਹਾਡੇ ਪਿਛਲੀ ਉਮਰੇ ਤੁਹਾਡੇ ਸੇਵਾ ਸੰਭਾਲ ਦਾ ਜਿਹੜਾ ਫਰਜ਼ ਬਣਦਾ ਹੈ, ਸ਼੍ਰੋਮਣੀ ਕਮੇਟੀ ਵੱਲੋਂ ਬਣਦਾ ਹੈ। ਤੁਸੀਂ ਸਾਰੀ ਉਮਰ ਪੰਥ ਦੇ ਲੇਖੇ ਲਾਈ, ਤੁਸੀਂ ਸਾਰੀ ਉਮਰ ਗੁਰੂਆਂ ਦੀਆਂ, ਉਹਨਾਂ ਦੇ ਬੱਚਿਆਂ ਦੀਆਂ ਸ਼ਹੀਦੀ ਦੇ ਕਿੱਸੇ ਵਾਰਾਂ ਗਾਈਆਂ, ਪਰ ਉਹਨਾਂ ਨੇ ਦੁੱਖ ਦੀ ਗੱਲ ਹੈ ਕਿ ਕੋਈ ਕਦਰ ਨਹੀਂ ਪਾਈ। ਮੇਰੇ ਕੋਲੇ ਬਹੁਤ ਸਾਰੇ ਇਹ ਤੋਂ ਪਹਿਲਾਂ ਵੀ ਬਹੁਤ ਸਾਰੇ ਤੁਹਾਡੇ ਜਥੇ ਆਉਂਦੇ ਰਹਿੰਦੇ ਨੇ, ਉਹ ਇਸ ਗੱਲੋਂ ਦੁਖੀ ਨੇ ਕਿ ਅਸੀਂ ਸਾਰੀ ਉਮਰ ਲੇਖੇ ਲਾਤੀ ਪਰ ਸਾਡੀ ਕੋਈ ਕਦਰ ਨਹੀਂ ਪਈ। ਸੋ ਇਹ ਦੁੱਖ ਦੀ ਗੱਲ ਹੈ ਕਿ ਉਹਨਾਂ ਕਲਾਕਾਰਾਂ ਦੀ ਕੋਈ ਕੀਮਤ ਨਹੀਂ ਪਈ, ਕਦਰ ਨਹੀਂ ਪਈ, ਜਿਨ੍ਹਾਂ ਨੇ ਸਾਨੂੰ ਜੋਸ਼ ਨਾਲ ਭਰਿਆ, ਸਾਨੂੰ ਸਾਡਾ ਵਿਰਸਾ ਸਿਖਾਇਆ, ਸੁਣਾਇਆ। ਸੋ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਪ੍ਰਧਾਨ ਜੀ ਔਰ ਤੁਹਾਡੇ ਹੋਰ ਅਹੁਦੇਦਾਰ ਸਾਹਿਬਾਨ। ਲੌਂਗੋਵਾਲ ਨਗਰੀ ਮੇਰੇ ਲਈ ਕੋਈ ਬੇਗਾਨੀ ਨਗਰੀ ਨਹੀਂ, ਇੱਕੋ ਪੱਤਣ ਦਾ ਪਾਣੀ ਪੀਂਦੇ ਆ, ਨਾਲ ਹੀ ਮੇਰਾ ਪਿੰਡ ਹੈ, ਰਿਸ਼ਤੇਦਾਰੀਆਂ ਨੇ, ਦੋਸਤ ਮਿੱਤਰ ਇੱਥੇ ਰਹਿੰਦੇ ਨੇ, ਬਹੁਤ ਚਿਰ ਪਹਿਲਾਂ ਤੋਂ ਬਚਪਨ ਤੋਂ ਹੀ ਇੱਥੇ ਆਉਂਦੇ ਜਾਂਦੇ ਰਹੇ ਹਾਂ।
ਹੁਣ ਮੇਰੀ ਡਿਊਟੀ ਤੁਸੀਂ ਲਾਈ ਹੈ lok sabha ਦੇ ਵਿੱਚ, ਦੋ ਹਜ਼ਾਰ ਚੌਦਾਂ 'ਚ ਤੁਸੀਂ ਮੇਰੀ ਡਿਊਟੀ ਲਾਈ ਤੇ ਮੈਂ ਆਪਣੇ ਫਰਜ਼ ਉੱਥੇ ਨਿਭਾ ਰਿਹਾ। ਤੁਸੀਂ ਦੇਖਦੇ ਹੋਵੋਗੇ ਮੋਬਾਈਲ ਤੇ, YouTube ਤੇ, WhatsApp ਤੇ, ਜਦੋਂ ਵੀ ਮੈਨੂੰ ਮੌਕਾ ਮਿਲਦਾ ਹੈ parliament ਦੇ ਵਿੱਚ ਤਾਂ ਮੈਂ ਉਹ ਮੌਕਾ ਖੁੰਝਣ ਨਹੀਂ ਦਿੰਦਾ। ਜਦੋਂ ਵੀ ਮੈਨੂੰ ਮੇਰੇ ਆਪਣੇ ਸੰਗਰੂਰ ਤੇ ਬਰਨਾਲੇ ਦੇ ਲੋਕਾਂ ਵਾਸਤੇ, ਮੇਰੇ ਆਪਣੇ ਸੰਗਰੂਰ ਤੇ ਬਰਨਾਲੇ ਦੀਆਂ ਸਮੱਸਿਆਵਾਂ ਵਾਸਤੇ ਕੋਈ ਮੌਕਾ ਮਿਲਦਾ ਤਾਂ ਮੈਂ ਉਹ ਮੌਕਾ ਜਿਹੜਾ ਖੁੰਝਣ ਨਹੀਂ ਦਿੰਦਾ। ਮੈਂ ਸਰਕਾਰ ਦੇ ਕੰਨਾਂ 'ਚੋਂ ਗੱਲ ਪਾਉਣਾ, ਕਿਉਂਕਿ ਤੁਸੀਂ ਮੈਨੂੰ ਚੁਣ ਕੇ ਭੇਜਿਆ ਹੋਇਆ, ਇਹ ਮੇਰਾ ਫਰਜ਼ ਬਣਦਾ ਹੈ। ਜਿੰਨੀਆਂ ਵੀ ਕੋਈ ਮੇਰੇ ਅਧਿਕਾਰ ਖੇਤਰ 'ਚ ਸੁਵਿਧਾਵਾਂ ਨੇ ਜਾਂ ਫੰਡ ਨੇ ਜਾਂ ਜਿੰਨਾ ਕੁਝ ਵੀ ਮੈਂ ਕਰ ਸਕਦਾ, ਮੈਂ ਉਹ ਤੋਂ ਕਿਤੇ ਵੱਧ ਕੇ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਚੌਵੀ ਘੰਟੇ ਇਸੇ ਕੰਮ ਤੇ ਹੀ ਹਾਂ। ਮੈਂ ਕੋਈ ਨਾਲ ਸਾਈਡ ਬਿਜ਼ਨਸ ਨਹੀਂ ਰੱਖਿਆ ਹੋਇਆ ਕਿ ਮੇਰੀਆਂ ਬੱਸਾਂ ਚੱਲਦੀਆਂ ਜਾਂ ਮੇਰਾ ਕੋਈ ਰੇਤਿਆਂ 'ਚ ਹਿੱਸਾ ਹੈ ਜਾਂ ਮੇਰਾ ਕੋਈ ਢਾਬਿਆਂ 'ਚ ਹਿੱਸਾ ਹੈ ਜਾਂ ਮੈਂ ਕੋਈ ਨਜਾਇਜ਼ ਕਬਜ਼ੇ ਕਰਾਉਣਾ ਜਾਂ ਕੋਈ ਮੈਂ ਨਜਾਇਜ਼ ਪਰਚੇ ਕਰਾਉਣਾ, ਇਹ ਕੰਮ ਮੇਰਾ ਨਹੀਂ। ਮੈਂ ਤਾਂ ਜਦੋਂ ਵੀ ਮੇਰੇ ਕੋਲ ਕੋਈ ਆਉਂਦਾ, ਮੈਂ ਇਹ ਵੀ ਨਹੀਂ ਪੁੱਛਦਾ ਕਿ ਤੂੰ ਕਿੱਥੋਂ ਦਾ ਹੈ ਜਾਂ ਤੇਰੇ ਪਿੰਡੋਂ ਕਿੰਨੀਆਂ ਵੋਟਾਂ ਪਈਆਂ, ਜਿਵੇਂ ਉਹ ਦੂਜੇ ਲੀਡਰ ਕਰਦੇ ਨੇ, ਮੈਂ ਨਹੀਂ ਕਰਦਾ। ਮੈਂ ਕਹਿੰਦਾ ਜੇ ਜੇ ਕੰਮ ਮੇਰੇ ਕਰਨ ਦੇ ਲਾਇਕ ਹੈ, ਮੇਰੇ ਇੱਕ ਫੋਨ ਕਰਨ ਨਾਲ ਜਾਂ ਇੱਕ ਸਾਈਨ ਕਰਨ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬਲਦਾ ਤਾਂ ਮੇਰੇ ਲਈ ਇਹ ਤੋਂ ਵੱਡਾ ਪੁੰਨ ਕੋਈ ਨਹੀਂ।
ਬੋਲੇ ਸੋ ਨਿਹਾਲ।
ਸੋ ਅੱਜ ਪੰਜਾਬ ਉਦਾਸ ਹੈ, ਅੱਜ ਸੱਥਾਂ 'ਚ ਰੌਣਕਾਂ ਹੈ ਨਹੀਂ। ਅੱਜ ਪੱਚੀ ਪੱਚੀ ਤੀਹ ਤੀਹ ਸਾਲ ਦੇ ਮੁੰਡਿਆਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ 'ਚ। ਬਾਣੀ 'ਚ ਲਿਖਿਆ, ਚਿੰਤਾ ਚਿਖਾ ਸਮਾਨ। ਫਿਕਰਾਂ ਨੇ ਖਾ ਲਏ, ਭਵਿੱਖ ਦੇ ਫਿਕਰਾਂ ਨੇ ਖਾ ਲਏ, ਕੀ ਬਣੂਗਾ? ਹਰ ਕੋਈ ਬੰਦਾ ਸੋਚਦਾ ਹੈ ਮੇਰੇ ਪਰਿਵਾਰ ਦਾ ਕੀ ਬਣੂਗਾ, ਕੀ ਕਰੀਏ ਹੁਣ। ਜਾਂ ਤਾਂ ਫਿਰ ਆਪਣੇ ਧੀਆਂ ਪੁੱਤਾਂ ਨੂੰ ਬਾਹਰਲੇ ਮੁਲਕਾਂ ਨੂੰ ਕੱਢੀ ਜਾਂਦੇ ਆ ਕਿ ਭਾਜੋ ਪੁੱਤ ਇੱਥੋਂ, ਉਧਰ ਨੂੰ ਜਾਓ, ਇੱਥੇ ਤਾਂ ਕੰਮ ਖਰਾਬ ਹੈ, ਇੱਥੇ ਤਾਂ ਤਾਣਾ ਉਲਝਿਆ ਪਿਆ, ਇਹ ਤਾਣਾ ਠੀਕ ਨਹੀਂ ਹੋਣਾ।
ਮੇਰਾ ਸਾਰਾ ਆਹ ਕਲਫਲਾ ਹੀ ਆ।
ਹਾਂਜੀ, ਕੋਈ ਗੱਲ ਚਿੰਤਾ ਹੈ ਜੀ, ਡਿਗਰੀਆਂ ਕਰਕੇ ਘਰੇ ਮੁੜਿਆ।
ਸਾਰਾ ਚਿਰ ਚੱਟਾ। ਹੋਰ
ਸੋ ਵੀਰੋ, ਜਾਂ ਫਿਰ ਇਸ ਗੱਲ ਦੀ ਚਿੰਤਾ ਹੈ ਕਿ ਮੁੰਡਾ ਜੇ ਇਕੱਲਾ ਮੋਟਰਸਾਈਕਲ ਤੇ ਸ਼ਾਮ ਜੇ ਨੂੰ ਬਾਹਰ ਜਾਂਦਾ ਤਾਂ ਮਗਰ ਉਹਦਾ ਬਾਪੂ ਵੀ ਸਾਈਕਲ ਲੈ ਕੇ ਜਾਂਦਾ ਹੈ, ਨਿਗਰਾਨੀ ਕਰਨ ਕਿਤੇ ਗਲਤ ਸੰਗਤ 'ਚ ਨਾ ਪੈ ਜੇ, ਕਿਤੇ ਕੋਈ ਨਸ਼ਿਆਂ ਨੁਸ਼ਿਆਂ ਵਾਲੀ ਸੰਗਤ 'ਚ ਨਾ ਪੈ ਜੇ, ਨਹੀਂ ਤਾਂ ਘਰ ਪੱਟਿਆ ਜਾਊਗਾ।
ਅੱਜ ਕਿਸਾਨ ਸੜਕਾਂ ਤੇ ਹੈ, ਅੱਜ ਕਿਸਾਨ ਸਾਰੇ ਮੁਲਕ ਦਾ ਢਿੱਡ ਭਰਨ ਵਾਲਾ ਅੱਜ ਆਪ ਭੁੱਖੇ ਪੇਟ ਸੌਣ ਤੇ ਮਜਬੂਰ ਕਰਤਾ ਸਰਕਾਰਾਂ ਨੇ। ਕੱਲ ਬਜਟ ਪੇਸ਼ ਕੀਤਾ, ਹੈਰਾਨ ਹੋ ਜਾਓਗੇ। ਕੱਲ ਮੈਂ ਉੱਥੇ ਸੀ parliament 'ਚ, ਕਹਿੰਦੇ ਜੀ ਕਿਸਾਨ ਨੂੰ ਬਹੁਤ ਵੱਡੀ ਰਾਹਤ ਦੇ ਰਹੇ ਹਾਂ, ਛੇ ਹਜ਼ਾਰ ਰੁਪਏ ਇੱਕ ਸਾਲ ਦਾ ਉਹਦੇ ਖਾਤੇ 'ਚ ਆ ਜਾ ਕਰੂਗਾ, ਪੰਜ ਸੌ ਰੁਪਏ ਮਹੀਨਾ, ਸਾਢੇ ਸੋਲਾਂ ਰੁਪਏ ਇੱਕ ਦਿਨ ਦੇ, ਜੇ ਚਾਰ ਜਾਣੇ ਨੇ ਸਾਢੇ ਤਿੰਨ ਤਿੰਨ ਰੁਪਏ ਆਏ। ਸਾਢੇ ਤਿੰਨ ਤਿੰਨ ਰੁਪਈਆਂ ਨਾਲ ਕਿਹੜੀ ਗਰੀਬੀ ਖਤਮ ਕਰ ਰਹੇ ਨੇ? ਕਿਹੜਾ ਕਰਜ਼ਾ ਲੈ ਜੂਗਾ ਉਹਦਾ? ਜ਼ਖਮਾਂ ਤੇ ਲੂਣ ਭੁੱਕ ਰਹੇ। ਸਵਾਮੀਨਾਥਨ ਦੀਆਂ ਰਿਪੋਰਟਾਂ ਲਾਗੂ ਕਰਨ ਦੀ ਗੱਲ ਮੰਗ ਮੰਗੀ ਸੀ, ਮੰਨੀ ਨਹੀਂ। ਫਸਲਾਂ ਦੇ ਭਾਅ ਮਿਲ ਜਾਣ, ਪ੍ਰੋਡਕਸ਼ਨ ਕਾਸਟ ਘੱਟ ਜੇ, ਯੂਨੀਵਰਸਿਟੀਆਂ ਸਾਨੂੰ ਨਵੇਂ ਨਵੇਂ ਬੀਜ ਬਣਾ ਕੇ ਦੇਣ, ਕੱਢ ਕੱਢ ਕੇ ਸਾਨੂੰ ਸਪਰੇਆਂ ਕਰਨ ਬਾਰੇ ਦੱਸਣ ਕਿਹੜੀ ਸਪਰੇਅ ਕਰਨੀ ਹੈ, ਕਿੰਨੀ ਕਰਨੀ ਹੈ, ਸਾਡੀ ਲਾਗਤ ਘੱਟ ਜੇ, ਉਤਪਾਦਨ ਵਧ ਜੇ ਤੇ ਉਸ ਤੋਂ ਬਾਅਦ ਉਹਦਾ ਭਾਅ ਮਿਲ ਜੇ ਟਾਈਮ ਸਿਰ ਤੇ ਪੈਸੇ ਵੀ ਮਿਲ ਜਾਣ ਟਾਈਮ ਸਿਰ, ਤਾਂ ਕਰਜ਼ਾ ਲੈਣ ਦੀ ਲੋੜ ਹੀ ਨਹੀਂ ਪੈਣੀ। ਕਰਜ਼ਾ ਮਾਫੀ ਨਹੀਂ, ਕਰਜ਼ਾ ਮੁਕਤੀ ਚਾਹੁੰਦਾ ਕਿਸਾਨ। ਸਾਨੂੰ ਵਾਰ-ਵਾਰ ਕਰਜ਼ਾ ਲੈਣ ਦੀ ਲੋੜ ਕਿਉਂ ਪੈਂਦੀ ਹੈ? ਜਿਹੜੀਆਂ ਫਸਲਾਂ ਨਾਲ ਸੰਬੰਧਿਤ ਚੀਜ਼ਾਂ ਨੇ ਉਹਨਾਂ ਦੀ ਮਹਿੰਗਾਈ ਦੇਖ ਲਓ ਕਿੱਧਰ ਨੂੰ ਜਾ ਵੜੀ। ਰੇਹ ਤੇਲ ਮੈਨੂੰ ਲੱਗਦਾ ਜਿੰਨੇ ਚਿਰ ਚ ਆ ਮੈਂ ਭਾਸ਼ਣ ਦੇਈ ਜਾਂਦਾ, ਸ਼ਾਇਦ ਓਨੇ ਚਿਰ ਚ ਟੈਲੀਵਿਜ਼ਨ ਤੇ ਦੇਖ ਲਿਓ ਦਸ ਬਾਰਾਂ ਪੈਸੇ ਤੇਲ ਵੱਧ ਗਿਆ ਹੋਣਾ ਇੱਕ ਲੀਟਰ। ਅੱਜ ਕਿਸੇ ਹੋਰ ਭਾਅ ਤੇ ਲੈ ਕੇ ਜਾਂਦੇ ਤੇਲ, ਕੱਲ ਨੂੰ ਕਿਸੇ ਹੋਰ ਭਾਅ ਤੇ ਵਧੇ ਹੋਏ ਤੇ ਲੈ ਕੇ ਜਾਂਦੇ। ਤੇ ਸਾਡੇ ਜਦੋਂ ਭਾਅ ਵਧਾਉਣੇ ਹੁੰਦੇ ਨੇ ਫਸਲਾਂ ਦੇ, ਕਹਿੰਦੇ ਜੀ ਸੱਠ ਪੈਸੇ ਕੁਇੰਟਲ ਵਧਾਤੀ। ਕੀ ਹੋਊਗਾ? ਸਭ ਤੋਂ ਉਪਜਾਊ ਧਰਤੀ ਦਾ ਮਾਲਕ ਵੀ ਭੁੱਖਾ ਮਰਨ ਤੇ ਮਜਬੂਰ ਕਰਤਾ। ਇਦੂੰ ਉਪਜਾਊ ਧਰਤੀ ਨਹੀਂ ਹੈਗੀ ਕਿਤੇ ਦੁਨੀਆ 'ਚ, ਉਹ ਵੀ ਭੁੱਖਾ ਮਰਨ ਤੇ ਮਜਬੂਰ ਕਰਤਾ। ਤੇ ਜਿਹੜੇ ਮੁਲਾਜ਼ਮ ਨੇ, ਟੀਚਰ ਨੇ, ਉਹ ਵੀ ਸੜਕਾਂ ਤੇ ਨੇ। ਪੰਤਾਲੀ ਹਜ਼ਾਰ ਤੋਂ ਤਨਖਾਹ ਪੰਦਰਾਂ ਹਜ਼ਾਰ ਕਰਤੀ। ਕਹਿੰਦੇ ਕੰਮ ਕਰਨਾ ਕਰੋ ਵੀ ਠੀਕ ਹੈ, ਪੰਦਰਾਂ ਹਜ਼ਾਰ ਤਿੰਨ ਗੁਣਾ ਘਟਾਤੀ। ਪੰਦਰਾਂ ਹਜ਼ਾਰ ਦਾ ਮਤਲਬ ਹੋ ਗਿਆ ਸਾਰੇ ਮੋਟਰਸਾਈਕਲਾਂ ਤੇ ਜਾਂਦੇ ਹੋਣਗੇ school, ਅੱਠ ਦਸ ਹਜ਼ਾਰ ਦਾ ਤਾਂ ਤੇਲ ਹੀ ਲੱਗਦਾ ਹੋਣਾ, ਫਿਰ ਕੀ ਪੰਜ ਹਜ਼ਾਰ ਚ ਘਰ ਚਲਾਉਣਗੇ? ਜਦੋਂ ਮਾਸਟਰਾਂ ਨੂੰ ਇਹ ਫਿਕਰ ਰਹੂਗਾ ਕਿ ਮੇਰਾ ਘਰ ਕਿਵੇਂ ਚੱਲੂਗਾ, ਮੈਨੂੰ ਕੋਈ ਸਾਈਡ ਬਿਜ਼ਨਸ ਕਰਨਾ ਚਾਹੀਦਾ, ਫਿਰ ਉਹ ਪੜ੍ਹਾਊਗਾ ਕਿਵੇਂ? ਦਿੱਲੀ ਦੇ ਵਿੱਚ arvind kejriwal ਦੀ ਜਦੋਂ ਸਰਕਾਰ ਬਣੀ ਤਾਂ ਗੈਸਟ ਟੀਚਰਾਂ ਦੀ ਤਨਖਾਹ ਸਤਾਰਾਂ ਹਜ਼ਾਰ ਰੁਪਏ ਮਹੀਨਾ ਸੀ, ਅੱਜ ਚੌਂਤੀ ਹਜ਼ਾਰ ਰੁਪਏ। ਉੱਥੇ ਮਿਨੀਮਮ ਮਜ਼ਦੂਰ ਦੀ ਜਿਹੜੀ ਮਹੀਨੇ ਦੀ ਆਮਦਨ ਹੈ ਉਹ ਪੰਦਰਾਂ ਹਜ਼ਾਰ ਰੁਪਏ ਕਰ ਰੱਖੀ ਹੈ, ਤੂੰ ਘੱਟ ਦੇ ਨਹੀਂ ਸਕਦਾ ਕੋਈ।
ਉੱਥੇ ਬਿਜਲੀ ਇੱਕ ਰੁਪਿਆ ਯੂਨਿਟ ਮਿਲਦੀ ਹੈ ਦਿੱਲੀ 'ਚ, ਨਾਲੇ ਦਿੱਲੀ ਬਿਜਲੀ ਖਰੀਦਦੀ ਹੈ, ਦਿੱਲੀ ਬਿਜਲੀ ਬਣਾਉਂਦੀ ਨਹੀਂ। ਪੰਜਾਬ ਬਿਜਲੀ ਬਣਾਉਂਦਾ, ਡੈਮ ਨੇ ਸਾਡੇ ਕੋਲ। ਆਪਣੇ ਇੱਥੇ ਅੱਠ ਤੋਂ ਦਸ ਰੁਪਏ ਯੂਨਿਟ ਹੈ। ਪਏ ਹੋਣੇ ਤੁਹਾਡੇ ਕੋਲ ਸੱਤ ਸੱਤ ਹਜ਼ਾਰ ਦੇ
ਵੀਹ ਹਜ਼ਾਰ ਦਾ ਹੀ ਮੈਨੂੰ ਆ ਗਿਆ।
ਵੀਹ ਹਜ਼ਾਰ ਦਾ, ਤੀਹ ਹਜ਼ਾਰ ਦਾ, ਚੌਵੀ ਹਜ਼ਾਰ ਦਾ।
ਤੀਹ ਦਾ ਜੀ, ਦੇਖ ਲਓ ਕੀ ਕੈਲੰਡਰ ਚੱਲਦੇ ਨੇ।
ਨਾਲੇ ਬਿਜਲੀ ਬਣਾਉਂਦੇ ਹਾਂ ਅਸੀਂ, ਫੇਰ ਵੀ ਅਸੀਂ ਦਸ ਰੁਪਏ, ਤੇ ਜਿਹੜਾ ਬਿਜਲੀ ਖਰੀਦਦਾ ਉਹ ਇੱਕ ਰੁਪਏ ਦੇ ਰਿਹਾ। ਵੋਟਾਂ ਵੇਲੇ ਥੋੜਾ ਬਹੁਤ ਲੌਲੀਪੌਪ ਦੇ ਦੇ ਦਿੰਦੇ ਨੇ, ਉਦੋਂ ਬਾਅਦ ਫੇਰ ਉੱਥੇ ਆ ਜਾਂਦਾ ਕੰਮ। ਕਿੱਧਰ ਗਈਆਂ ਘਰ ਘਰ ਨੌਕਰੀਆਂ? ਕਿੱਧਰ ਗਏ ਘਰ ਘਰ ਦੇ ਕਰਜ਼ੇ ਮਾਫ? ਕਿੱਧਰ ਗਏ ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ? ਕਿੱਧਰ ਗਏ ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ? ਕਿੱਧਰ ਗਏ ਸਮਾਰਟਫੋਨ? ਬਾਹਰ ਹੀ ਨਹੀਂ ਨਿਕਲੇ ਕੈਪਟਨ ਸਾਹਿਬ ਤਾਂ ਦੋ ਸਾਲ ਹੋ ਗਏ। ਲੋਕ ਸੜਕਾਂ ਤੇ ਨੇ, ਕੈਪਟਨ ਸਾਹਿਬ ਕੋਠੀ 'ਚ ਬੜੇ ਬੈਠੇ ਆ, ਮਹਿਲਾਂ 'ਚ ਬੈਠੇ ਆ ਜੀ।
ਮਹਿਲਾਂ 'ਚ ਬੈਠੇ ਆ,
ਸ਼ਹੀਦਾਂ ਦੇ ਜਨਮ ਦਿਨਾਂ ਤੇ, ਸ਼ਹੀਦਾਂ ਦੀਆਂ ਬਰਸੀਆਂ ਤੇ ਨਹੀਂ ਆਉਂਦੇ। ਅਰੂਸਾ ਦਾ ਜਨਮ ਦਿਨ ਮਨਾਉਣ ਸਾਰੀ ਸਰਕਾਰ ਲੈ ਜਾਂਦੇ ਮਨਾਲੀ। ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦੀ ਬਰਸੀ ਹੁੰਦੀ ਹੈ, ਮੁੱਖ ਮੰਤਰੀ ਆਉਂਦਾ ਹਮੇਸ਼ਾ, ਪਿਛਲੇ ਦੋ ਸਾਲ ਤੋਂ ਨਹੀਂ ਆਇਆ।
ਤੁਰਿਆ ਨਹੀਂ ਜਾਂਦਾ।
ਉੱਥੇ ਈਸੜੂ, ਸ਼ਹੀਦ ਕਰਨੈਲ ਸਿੰਘ ਈਸੜੂ ਦੀ ਬਰਸੀ ਹੁੰਦੀ ਹੈ ਪੰਦਰਾਂ ਅਗਸਤ ਨੂੰ, ਹਰ ਵਾਰ ਮੁੱਖ ਮੰਤਰੀ ਆਉਂਦਾ, ਦੋ ਦੋ ਸਾਲ ਹੋ ਗਏ ਆਇਆ ਨਹੀਂ, ਆਪਦੇ ਮੰਤਰੀਆਂ ਨੂੰ ਭੇਜ ਦਿੰਦਾ। ਹੁਣ ਵੋਟਾਂ ਵੇਲੇ ਥੋੜਾ ਜਿਹਾ ਬਾਹਰ ਨਿਕਲੂਗਾ, ਸ਼ਕਲ ਦੇਖ ਲਾਂਗੇ। ਕੋਈ ਕਰਜ਼ਾ ਨਿਕਲੇ, ਕਰਜ਼ੇ ਮਾਫ ਕਰ ਰਹੇ, ਕਿੱਥੇ ਕਰ ਰਹੇ? ਤੁਹਾਡੇ ਕੋਈ ਹੋ ਗਏ ਕਰਜ਼ੇ ਮਾਫ?
ਉਦੋਂ ਗੁਟਕਾ ਸਾਹਿਬ ਚੱਕਿਆ ਜੀ, ਹੁਣ ਗੁਰੂ ਗ੍ਰੰਥ ਸਾਹਿਬ ਚੱਕ ਲੈਣਗੇ, ਹੁਣ ਤਾਂ ਢੰਗ ਤੇ ਆ ਗਿਆ।
ਕਿਸੇ ਦਾ ਇੱਕ ਸੌ ਚੁਰੰਜਾ ਰੁਪਏ, ਕਿਸੇ ਦਾ ਦੋ ਸੌ ਬਾਰਾਂ ਰੁਪਏ ਮਾਫ ਕਰਕੇ ਜ਼ਖਮਾਂ ਤੇ ਲੂਣ ਭੁੱਕ ਰਹੇ। ਜਿਨ੍ਹਾਂ ਦੇ ਮਾਫ ਹੋਣੇ ਚਾਹੀਦੇ ਸੀ, ਪੰਜ ਪੰਜ ਸੱਤ ਸੱਤ ਕਨਾਲ ਵਾਲਿਆਂ ਦੇ ਵੀਹ ਵੀਹ ਹਜ਼ਾਰ ਰੁਪਏ ਖੜਾ ਹੈ, ਉਹ ਮਾਫ ਨਹੀਂ ਹੋਏ, ਲਿਸਟਾਂ 'ਚ ਨਾਂ ਨਹੀਂ ਆਏ। ਤੇ ਜਿਨ੍ਹਾਂ ਦੇ ਮਾਫ ਹੋਏ ਉਹ ਕਹਿੰਦੇ ਕਾਂਗਰਸ ਵਾਲੇ ਨੇ, ਤੀਹ ਤੀਹ ਕਿੱਲਿਆਂ ਵਾਲੇ। ਇਹਦੇ 'ਚ ਵੀ ਪੱਖਪਾਤ। ਅਖਬਾਰਾਂ 'ਚ ਲਿਖ ਕੇ ਦਿੰਦੇ ਨੇ ਇੰਨਾ ਕਰਜ਼ਾ ਮਾਫ ਕਰਤਾ, ਇੰਨੇ ਕਰੋੜ ਦਾ, ਕਿੱਥੋਂ ਕਰਦਾ? ਜੇ ਨੀਤ ਸਾਫ਼ ਹੋਵੇ ਸਾਰਾ ਕੁਝ ਹੋ ਸਕਦਾ ਹੈ। ਸਰਕਾਰੀ ਸਕੂਲਾਂ ਦੀ ਹਾਲਤ ਜਾ ਕੇ ਦੇਖ ਲਓ, ਤੁਹਾਨੂੰ ਪਤਾ ਹੀ ਹੈ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਹਸਪਤਾਲਾਂ ਦੀ ਇਹੀ ਹਾਲਤ ਹੈ ਜੀ। ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੇ ਰਿਜ਼ਲਟ ਪ੍ਰਾਈਵੇਟ ਨਾਲੋਂ ਵਧੀਆ ਆਉਣ ਲੱਗੇ। ਦਿੱਲੀ ਦੇ ਸਰਕਾਰੀ ਹਸਪਤਾਲਾਂ 'ਚ ਵਰਲਡ ਲੈਵਲ ਦਾ ਇਲਾਜ ਬਿਲਕੁਲ ਫ੍ਰੀ ਹੁੰਦਾ ਜੀ, ਇੱਕ ਰੁਪਏ ਦੀ ਪਰਚੀ ਵੀ ਨਹੀਂ ਕਟਾਉਣੀ ਪੈਂਦੀ, ਭਾਵੇਂ ਵੀਹ ਲੱਖ ਦਾ ਇਲਾਜ ਹੋਵੇ। ਉਹ ਕਿਵੇਂ ਹੋ ਜਾਂਦਾ ਜੀ ਫਿਰ? ਦਿੱਲੀ 'ਚ arvind kejriwal ਦੀ ਸਰਕਾਰ ਨੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਤੀ। ਕਿਵੇਂ ਲਾਗੂ ਕਰਤੀ? ਅੱਸੀ ਹਜ਼ਾਰ ਏਕੜ ਦਿੱਲੀ ਦੇ ਵਿੱਚ ਵਾਹੀਯੋਗ ਜ਼ਮੀਨ ਹੈ ਦਿੱਲੀ ਦੀ ਸਰਕਾਰ ਦੇ ਅੰਦਰ, ਅੱਸੀ ਹਜ਼ਾਰ ਏਕੜ।
ਇਹ ਕਹਿੰਦੇ ਨੇ ਸ਼ਹਿਰ ਹੈ, ਸ਼ਹਿਰ ਨਹੀਂ, ਆਲੇ ਪਿੰਡ ਜਿਹੜੇ ਨੇ ਉਹਨਾਂ ਦੀ ਅੱਸੀ ਹਜ਼ਾਰ ਏਕੜ ਫਸਲ ਹੁੰਦੀ ਹੈ। ਸਟੇਟ ਜਿਹੜੀ ਹੈ ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰ ਸਕਦੀ, ਸੈਂਟਰ ਕਰ ਸਕਦੀ ਹੈ। ਪਰ arvind kejriwal ਉਹਨਾਂ ਨੇ ਕਿਵੇਂ ਕੀਤਾ? ਫਰਜ਼ ਕਰ ਲਓ ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ ਕਿ ਕਿਸੇ ਫਸਲ ਦਾ ਭਾਅ ਦੋ ਸੌ ਰੁਪਏ ਕੁਇੰਟਲ ਹੋਣਾ ਚਾਹੀਦਾ, ਪਰ ਜਿਹੜਾ ਸਰਕਾਰ ਦੇ ਰਹੀ ਹੈ, ਸੈਂਟਰ ਦੇ ਰਹੀ ਹੈ ਐਮਐਸਪੀ, ਘੱਟੋ ਘੱਟ ਸਮਰਥਨ ਮੁੱਲ, ਉਹ ਇੱਕ ਸੌ ਬਾਹਠ ਰੁਪਏ ਹੈ। ਕਿੰਨਾ ਫਰਕ ਰਹਿ ਗਿਆ? ਅਠੱਤੀ ਰੁਪਏ ਦਾ ਫਰਕ ਰਹਿ ਗਿਆ। ਤਾਂ ਦਿੱਲੀ ਸਰਕਾਰ ਇੱਕ ਕੁਇੰਟਲ ਤੇ ਅਠੱਤੀ ਰੁਪਏ ਕਿਸਾਨ ਨੂੰ ਬੋਨਸ ਦੇ ਦੂਗੀ, ਉਹਦੇ ਨਾਲ ਉਹ ਕਿਸਾਨ ਦਾ ਜਿਹੜਾ ਭਾਅ ਹੈ ਫਸਲ ਦਾ ਸਵਾਮੀਨਾਥਨ ਦੇ ਬਰਾਬਰ ਚਲਾ ਜਾਊਗਾ। ਇਹਦਾ ਮਤਲਬ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਗਈ ਉਸ ਸਟੇਟ 'ਚ, ਫਿਰ ਪੰਜਾਬ ਕਿਉਂ ਨਹੀਂ ਕਰ ਸਕਦਾ ਇਹ ਗੱਲ? ਲੋਕਾਂ ਵਾਲੀ ਖਜ਼ਾਨੇ ਖਾਲੀ ਨੇ, ਆਪਦੀਆਂ ਕੈਮਰੀਆਂ ਲੈਣੀਆਂ ਹੋਣ, ਆਪਦੀਆਂ ਤਨਖਾਹਾਂ ਵਧਾਉਣੀਆਂ ਹੋਣ, ਪਤਾ ਨਹੀਂ ਖਜ਼ਾਨੇ ਕਿੱਥੋਂ ਪੈਸਾ ਆ ਜਾਂਦਾ। ਆਹ ਲੜਾਈ ਲੜ ਰਹੇ ਹਾਂ, ਤੁਹਾਡੀ ਲੜਾਈ ਲੜ ਰਹੇ ਹਾਂ। ਜਿੱਥੇ ਮੌਕਾ ਮਿਲਦਾ ਬੋਲਦੇ ਹਾਂ, ਭਾਵੇਂ ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਤੌਰ ਤੇ ਭੇਜਿਆ, ਉੱਥੇ ਵੀ ਚੌਕੀਦਾਰ ਕਰ ਰਹੇ ਹਾਂ, parliament ਵੀ ਕਰ ਰਹੇ ਹਾਂ। ਕੱਲ ਦੋ ਦਿਨ ਵਾਸਤੇ ਆਏ ਹਾਂ, ਪਰਸੋਂ ਨੂੰ ਫੇਰ ਜਾ ਕੇ parliament 'ਚ ਬੋਲੂੰਗਾ ਮੈਂ। ਗਰੀਬਾਂ ਦੇ ਬੱਚਿਆਂ ਵਾਸਤੇ, ਦਲਿਤਾਂ ਦੇ ਬੱਚਿਆਂ ਵਾਸਤੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਦੀ ਹੈ ਵਜ਼ੀਫੇ। ਉਹ ਪਤਾ ਹੀ ਨਹੀਂ ਕਿੰਨੇ ਸਾਲ ਹੋ ਗਏ ਆਈ ਨੂੰ। ਸੈਂਟਰ ਕਹਿੰਦਾ ਭੇਜਤੇ, ਇਹ ਕਿਤੇ ਹੋਰ ਵਰਤ ਜਾਂਦੇ ਆ। ਪਹਿਲਾਂ badal ਸਾਹਿਬ ਸੰਗਤ ਦਰਸ਼ਨ ਦੇ ਵਰਤ ਗਏ, ਇਹ ਕਿਤੇ ਹੋਰ ਵਰਤ ਗਏ। ਹੁਣ ਉਹ ਕਾਲਜਾਂ ਵਾਲੇ ਜਿਹੜੇ ਨੇ ਉਹ ਰੋਲ ਨੰਬਰ ਨਹੀਂ ਦਿੰਦੇ ਗਰੀਬਾਂ ਦੇ ਸਟੂਡੈਂਟਾਂ ਨੂੰ, ਜਾਂ ਜਿਹੜੇ ਪਾਸ ਹੋ ਗਏ ਉਹਨਾਂ ਨੂੰ ਡੀਐਮਸੀ ਨਹੀਂ ਦਿੰਦੇ, ਉਹਨਾਂ ਦੇ ਆਪਸ ਸੰਬੰਧ ਖਰਾਬ ਹੋਏ ਨੇ। ਜਿਹੜੀਆਂ ਸਕੀਮਾਂ ਉੱਥੋਂ ਗਰੀਬਾਂ ਵਾਸਤੇ ਬਣ ਕੇ ਚੱਲਦੀਆਂ ਨੇ, ਰਾਹ 'ਚ ਹੀ ਦਮ ਤੋੜ ਦਿੰਦੀਆਂ ਨੇ, ਇੱਥੇ ਤਾਂ ਪਹੁੰਚਦੀ ਨਹੀਂ ਗਲੀ ਮੁਹੱਲੇ ਤਾਂ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਗਰੀਬੀਆਂ ਵਿਹੜਿਆਂ ਬਸਤੀਆਂ 'ਚ ਨੇ। ਸਬਸਿਡੀਆਂ ਅੰਬਾਨੀਆਂ ਨੂੰ, ਅਡਾਨੀਆਂ ਨੂੰ, ਟਾਟਿਆਂ ਨੂੰ, ਬਿਰਲਿਆਂ ਨੂੰ, ਵਿਜੇ ਮਾਲੀਆਂ ਨੂੰ, ਉਹਨਾਂ ਨੂੰ ਸਬਸਿਡੀਆਂ ਕਈ ਹਜ਼ਾਰ ਕਰੋੜ, ਇੰਨੇ ਹਜ਼ਾਰ ਕਰੋੜ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਵੀ ਕਿੰਨੀਆਂ ਜ਼ੀਰੋਆਂ ਲੱਗਦੀਆਂ ਲਿਖਣ ਵੇਲੇ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ, ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜਣੀਆਂ ਚਾਦਰਾਂ ਚਾੜੀ ਜਾਂਦੇ ਨੇ। ਉਹਨਾਂ ਦੀ ਵੀ ਤੁਸੀਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬ ਦੀ ਕਾਹਦੀ ਦੀਵਾਲੀ ਹੈ ਜੀ? ਉਹ ਤਾਂ ਦੀਵਾਲੀ ਤੇ ਜਾਊਗਾ ਰੋਟੀ ਪੱਕੂਗੀ ਵੀ ਕਈ ਦੀਵਾਲੀ ਜੀ। ਗਰੀਬ ਦੇ ਜਵਾਕ ਤਾਂ ਲੋਕਾਂ ਦੀਆਂ ਆਸ਼ੀਰਵਾਦੀਆਂ ਬਗਾਨੇ ਪਟਾਕੇ ਸੁਣ ਕੇ ਮਨ ਪਰਚਾਵਾ ਕਰ ਲੈਂਦੇ। ਹੁਣ ਤਾਂ ਹਾਲਤ ਸਾਰਿਆਂ ਦੀ ਇੱਕੋ ਹੀ ਹੋਈ ਪਈ ਹੈ। ਜ਼ਿਮੀਂਦਾਰਾਂ ਦਾ ਵੀ ਬਹੁਤਾ ਵਧੀਆ ਹਾਲ ਨਹੀਂ, ਉਹ ਵੀ ਆ ਗਏ ਹੁਣ ਲੇਬਰ ਚੌਂਕ 'ਚ, ਉਹ ਵੀ ਦਿਹਾੜੀਆਂ ਕਰਨ, ਸਬਜ਼ੀਆਂ ਵੇਚਣ ਲੱਗੇ ਪਿੰਡ 'ਚ ਸਾਈਕਲਾਂ ਤੇ, ਉਹੀ ਹਾਲ ਹੋ ਗਿਆ ਜੀ। ਸਰਕਾਰਾਂ 'ਚ ਕੱਲਾ ਕਾਮਯਾਬ ਕੌਣ ਹੈ? badal ਦਾ ਟੱਬਰ ਬੜਾ ਕਾਮਯਾਬ ਹੈ ਜੀ।
badal ਦੀਆਂ ਬੱਸਾਂ ਚਾਰ ਸੌ ਤੋਂ ਚਾਰ ਬੱਸਾਂ ਤੋਂ ਅੱਠ ਸੌ ਹੋ ਗਈਆਂ। badal ਖੇਤੀ 'ਚ ਵੀ ਕਾਮਯਾਬ ਹੈ, badal ਕੇ ਹੋਟਲਾਂ 'ਚ ਵੀ ਕਾਮਯਾਬ ਨੇ, ਢਾਬਿਆਂ 'ਚ ਵੀ ਕਾਮਯਾਬ ਨੇ। ਇਹ ਸਾਨੂੰ ਕਿਉਂ ਨਹੀਂ ਦੱਸਦੇ ਵੀ ਕਾਮਯਾਬੀ ਦਾ ਤਰੀਕਾ? ਅਸੀਂ ਵੀ ਕਾਮਯਾਬ ਹੋ ਜਾਈਏ, ਸਗੋਂ ਉਹਨਾਂ ਨੂੰ ਵੋਟਾਂ ਪਾਈਏ ਕਾਮਯਾਬ ਹੋ ਕੇ। ਲੁੱਟ ਕੇ ਬਣੇ ਨੇ ਅਸਲ 'ਚ, ਆਪ ਚ ਰਲੇ ਹੋਏ ਨੇ ਸਾਰੇ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਉਹਨਾਂ ਦਾ ਨਾਮ ਆਉਂਦਾ। ਦੇਖੋ ਫਿਰ ਹੁਣ ਇਹ ਕਿਸੇ ਹੋਰ ਤੋਂ ਨਾ ਉਮੀਦ ਕਰਿਓ ਕੋਈ ਗੁਰੂ ਸਾਹਿਬ ਦੀ ਬੇਅਦਬੀ ਦੀ ਸਜ਼ਾ ਕੈਪਟਨ ਦੇਊਗਾ ਜਾਂ ਕੋਈ ਹੋਰ। ਗੁਰੂ ਸਾਹਿਬ ਆਪ ਹੀ ਸਜ਼ਾ ਦੇਣਗੇ। ਗੁਰੂ ਦੀ ਚੱਕੀ ਜਿਹੜੀ ਹੈ ਨਾ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ, ਬਹੁਤ ਬਰੀਕ ਪੀਂਹਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਹਿਸਟਰੀ ਦੇਖ ਲਓ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨਾਂ ਦੇ ਵੀ ਨਾਸ ਹੋ ਗਿਆ ਜੀ, ਕੁੱਲ ਨਾਸ ਹੋ ਗਿਆ। ਆ ਦੇਖ ਲਓ ਹੁਣ ਹਾਲਤ, ਵੱਡੇ badal ਦੀ ਹਾਲਤ ਦੇਖ ਲਓ, ਘਰੋਂ ਬਾਹਰ ਨਿਕਲ ਸਕਦਾ ਹੁਣ। ਜੋ ਪੁੱਤਰ ਮੋਹ ਦੇ ਵਿੱਚ ਉਹਨੇ ਅਕਾਲੀ ਦਲ ਦਾ ਹਾਲ ਕੀਤਾ, ਅਕਾਲੀ ਦਲ ਉਹ ਨਹੀਂ ਰਿਹਾ ਹੁਣ। ਅਕਾਲੀ ਦਲ ਕੁਰਬਾਨੀਆਂ ਵਾਲੀ ਜਮਾਤ ਸੀ। ਅਕਾਲੀ ਦਲ ਮਾਸਟਰ ਤਾਰਾ ਸਿੰਘ ਵਾਲਾ ਅਕਾਲੀ ਦਲ, ਅਕਾਲੀ ਦਲ ਸੰਤ ਬਾਬਾ ਫਤਿਹ ਸਿੰਘ ਵਾਲਾ ਅਕਾਲੀ ਦਲ, ਅਕਾਲੀ ਦਲ ਹਰਚੰਦ ਸਿੰਘ ਲੌਂਗੋਵਾਲ ਵਾਲਾ ਅਕਾਲੀ ਦਲ। ਹੁਣ ਉਹ ਗੱਲਾਂ ਨਹੀਂ ਹੈਗੀਆਂ, ਹੁਣ ਤਾਂ ਪ੍ਰਾਈਵੇਟ ਲਿਮਟਿਡ ਕੰਪਨੀ ਹੈ। ਪਹਿਲਾਂ ਹੁੰਦਾ ਸੀ ਕਹਾਵਤ, ਕਹਿੰਦੇ ਸੀ ਆਪ ਲੋਕ ਵੀ ਜੇ ਕਿਸੇ ਦਾ ਮੁੰਡਾ ਵਿਗੜਿਆ ਹੋਇਆ ਅਕਾਲੀ ਦਲ 'ਚ ਸ਼ਾਮਲ ਕਰਾ ਦਿਓ, ਮਹੀਨੇ ਦੋ ਮਹੀਨੇ ਚ ਆਪੀ ਸੁਧਰ ਜੂ। ਹੁਣ ਇਹ ਗੱਲ ਉਲਟੀ ਹੋ ਗਈ, ਜੇ ਕਿਸੇ ਦਾ ਸੁਧਰਿਆ ਹੋਇਆ ਮੁੰਡਾ ਅਕਾਲੀ ਦਲ 'ਚ ਜਾ ਵੜੇ, ਮਹੀਨੇ 'ਚ ਵਿਗੜ ਕੇ ਘਰੇ ਆ ਜਾਂਦਾ। ਹੁਣ ਆਹ ਹਾਲਤ ਹੈ ਕਿ ਸਾਰੇ ਚਿੱਟੇ ਵਾਲੇ ਕੰਮ, ਕਾਲੇ ਵਾਲੇ ਕੰਮ, ਇਹ ਸਾਰੇ ਉਹਨਾਂ ਕੋਲੇ ਨੇ, ਸਮਗਲਿੰਗ ਵਾਲੇ ਕੰਮ ਸਾਰੇ ਉਹਨਾਂ ਕੋਲੇ ਨੇ। ਸੋ ਵੀਰੋ ਬਦਲ ਗਿਆ ਹੁਣ। ਲੋਕ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ, ਪਰ ਇਹਨਾਂ ਨੇ ਕੀ ਸਿਲਾ ਦਿੱਤਾ? ਗੁਰੂ ਸਾਹਿਬ ਦੇ ਅੰਗ ਰੂੜੀਆਂ 'ਚ ਗਲੀਆਂ 'ਚ ਖਿਲਾਰ ਕੇ ਸਿਲਾ ਦਿੱਤਾ। ਲੋਕ ਇਹ ਕਦੇ ਮਾਫ ਨਹੀਂ ਕਰਨਗੇ ਇਸ ਤਰ੍ਹਾਂ। ਕਹਿੰਦੇ ਕਿ ਭੁੱਲ ਬਖਸ਼ਾਉਣ ਚੱਲੇ ਉੱਥੇ ਅਕਾਲ ਤਖਤ ਸਾਹਿਬ ਤੇ ਚਲੇ ਗਏ ਬਿਨਾਂ ਬੁਲਾਈ ਪਿਓ ਪੁੱਤ। ਪਤਾ ਨਹੀਂ ਉਹਨੇ ਕੀ ਖਾਧਾ ਸੀ ਉਹਦੇ ਮੁੰਡੇ ਨੇ, ਮੰਦਬੁੱਧੀ ਜਿਹੜਾ ਸੁਖਬੀਰ badal, ਚੱਪਲਾਂ ਤੇ ਵੀ ਪਾਲਸ਼ਾਂ ਕਰੀ ਗਿਆ। ਉਹ ਚਿੱਟੇ ਜਿਹੇ ਬੂਟ ਸੀ ਕਿਸੇ ਨੇ, ਉਹ ਖਰਾਬ ਕਰਤੇ, ਦੇਖੇ ਹੀ ਨਹੀਂ। ਲੋਕ ਪੁੱਛੀ ਗਏ ਨੇ, ਪੱਤਰਕਾਰ ਪੁੱਛੀ ਗਏ ਨੇ, ਗਲਤੀ ਤਾਂ ਦੱਸ ਦਿਓ ਕਿਹੜੀ ਮਾਫੀ ਮੰਗਣ ਆਏ ਹੋ? ਕਹਿੰਦੇ ਤੀਜੇ ਦਿਨ ਦੱਸਾਂਗੇ। ਤੀਜੇ ਦਿਨ ਕਹਿੰਦੇ ਬਸ ਗਲਤੀ ਹੀ ਨੇ ਸਾਰੀਆਂ, ਬਸ ਮਾਫ ਹੀ ਕਰੋ। ਦੱਸਿਆ ਨਹੀਂ ਹੈਗਾ। ਪਹਿਲੀ ਵਾਰ ਹੋਇਆ ਕਿ ਸੇਵਾ ਕਰਿਆ, ਮਾਫੀ ਮੰਗੇ, ਗਲਤੀ ਨਹੀਂ ਦੱਸੀ। ਪਰ ਲੋਕਾਂ ਨੂੰ ਵੀ ਪਤਾ ਗਲਤੀਆਂ ਕੀਤੀਆਂ ਹੋਈਆਂ ਨੇ, ਇਸੇ ਕਰਕੇ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ ਹੁਣ। ਸੋ ਇਸ ਕਰਕੇ ਤੁਹਾਡੇ ਕੋਲੇ ਆ, ਤੁਹਾਡੇ ਵਰਗੇ ਆ, ਮੈਂ ਤਾਂ ਤੁਹਾਡੇ ਨਾਲ ਦਾ ਹੀ ਆ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀਗਾ ਮਿੱਠੂ ਸਿੰਘ ਜੀ ਨੇ, ਮੈਂ ਤਾਂ ਤੁਹਾਡਾ ਸਟਾਫ ਮੈਂਬਰ ਵੀ ਹਾਂ, ਔਰ ਕਲਾਕਾਰੀ ਦੇ ਵਿੱਚ ਮੈਂ ਵੀ ਛੋਟੇ ਹੁੰਦੇ ਹੀ ਤੁਸੀਂ ਮੈਨੂੰ ਪਿਆਰ ਦੇਣ ਲੱਗੇ ਸੀਗੇ।
ਕੱਚੀਆਂ ਗੋਭੀਆਂ ਬਥੇਰੀਆਂ।
ਹਾਂਜੀ ਜੀ। ਸੋ ਜਿੰਨਾ ਵੀ ਕੈਸਟਾਂ ਸੀਡੀਆਂ ਦੇ ਵਿੱਚ ਵੀ ਮੈਂ ਇਹੀ ਕੀਤਾ, ਮੈਂ ਕੈਸਟਾਂ ਸੀਡੀਆਂ 'ਚ ਵੀ ਪੁਲਿਸ ਤੇ, ਲੀਡਰਾਂ ਤੇ, ਅਫਸਰਾਂ ਤੇ ਉਹਨਾਂ ਦੀ ਦਵੇ ਲਾਉਂਦਾ ਸੀ। ਹੁਣ ਵੀ ਉਹੀ ਕੰਮ ਕਰਨਾ parliament 'ਚ। ਮੇਰੇ ਕੋਲ ਝੰਡਾ ਉਹੀ ਹੈ, ਡੰਡਾ ਬਦਲ ਗਿਆ ਬਸ।
ਗੱਲਾਂ ਉਹੀ ਨੇ, ਪਹਿਲਾਂ ਵੀ ਉਹੀ ਗੱਲਾਂ ਕਹਿੰਦਾ ਸੀ, ਪਰ ਹੁਣ ਮੇਰੇ ਕੋਲੇ ਸੰਵਿਧਾਨਕ ਅਹੁਦਾ ਤੁਸੀਂ ਦਿੱਤਾ, ਬਹੁਤ ਵੱਡੇ ਫਰਕ ਨਾਲ ਤੁਸੀਂ ਮੈਨੂੰ ਜਿਤਾ ਕੇ ਭੇਜੇ। ਮੈਂ ਕਈ ਜਨਮ ਜੇ ਤੁਹਾਡਾ ਹਰੇਕ ਸਾਹ ਬਾਅਦ ਵੀ ਧੰਨਵਾਦ ਕਰੀ ਜਾਵਾਂ, ਕਈ ਜਨਮ ਲੱਗ ਜਾਣਗੇ ਤੁਹਾਡਾ ਧੰਨਵਾਦ ਕਰਨ ਨੂੰ। ਧੰਨਵਾਦ ਨਹੀਂ ਕਰ ਸਕਦਾ ਜਿਹੜਾ ਕਰਜ਼ਾ ਤੁਸੀਂ ਚੜਾਇਆ। ਮੈਂ ਕੋਈ ਐਮਪੀ ਬਣਨ ਦਾ ਮੈਨੂੰ ਕੋਈ ਚਾਅ ਨਹੀਂ ਸੀ, ਨਾ ਹੀ ਮੈਨੂੰ ਕੋਈ ਟੈਲੀਵਿਜ਼ਨ ਤੇ ਫੋਟੋ ਛਪਾਉਣ ਦਾ ਜਾਂ ਕੋਈ ਅਖਬਾਰ 'ਚ ਨਾਂ ਛਪਾਉਣ ਦਾ ਚਾਅ, ਤਾਂ ਸਾਰੇ ਨਵੇੜੀ ਬੈਠੇ ਆ, ਸ਼ੋਹਰਤਾਂ ਦੀਆਂ ਬੁਲੰਦੀਆਂ ਦੇਖ ਆਏ। ਬਸ ਇੱਕੋ ਹੀ ਚਾਅ ਹੈ ਕਿ ਲੋਕਾਂ ਦੇ ਕੰਮ ਆ ਜਾਈਏ। ਮੇਰੀ ਆਵਾਜ਼ ਨੂੰ ਮਸ਼ਹੂਰ ਕੀਤਾ ਲੋਕਾਂ ਨੇ, ਮੇਰੇ ਚਿਹਰੇ ਨੂੰ ਮਸ਼ਹੂਰ ਕੀਤਾ ਲੋਕਾਂ ਨੇ, ਤਾਂ ਫਿਰ ਮੇਰੇ ਚਿਹਰੇ ਤੇ ਆਵਾਜ਼ ਨੂੰ ਜੇ ਤੁਸੀਂ ਮਸ਼ਹੂਰ ਕੀਤਾ, ਫਿਰ ਮੈਂ ਤੁਹਾਡੇ ਹੱਕਾਂ ਦੀ ਲੜਾਈ ਵਾਸਤੇ ਇਹ ਚਿਹਰਾ ਤੇ ਇਹ ਆਵਾਜ਼ ਵਰਤੂੰਗਾ, ਜਿੱਥੇ ਮਰਜ਼ੀ ਵਰਤ ਲਓ ਤੁਹਾਡੇ ਨਾਲ। ਜਿੱਥੋਂ ਤੱਕ ਤੁਹਾਡੀਆਂ ਮੰਗਾਂ ਦਾ ਸਵਾਲ ਹੈ, ਮੈਂ ਕਿਉਂਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਸਾਰੀਆਂ ਤੁਸੀਂ ਜਿਹੜੇ ਕਹੇ ਆ, ਮੈਂ ਹਰਪਾਲ ਚੀਮਾ ਜੀ ਤੇ ਅਮਨ ਅਰੋੜਾ ਜੀ ਜਿਹੜੇ ਆਪਣੇ ਇੱਥੋਂ ਐਮਐਲਏ ਨੇ, ਹਾਂਜੀ ਮੇਰੇ ਕੋਲ ਆ ਗਏ ਨੇ, ਪੜ੍ਹ ਲਿਆ, ਤੇ ਮੈਂ ਉਹਨਾਂ ਨਾਲ ਇਹ ਮੰਗ ਪੱਤਰ ਸਾਂਝਾ ਕਰਕੇ, ਕਿਉਂਕਿ ਬਾਰਾਂ ਤਰੀਕ ਤੋਂ ਪਰ ਆਪਣਾ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ ਹੈ, ਤਾਂ ਉਹ ਇਹ ਮੰਗਾਂ ਜਿਹੜੀਆਂ ਥੋੜ੍ਹੀ ਜਾਇਜ਼ ਮੰਗਾਂ ਨੇ, ਇੱਕ ਵੀ ਮੰਗ ਕੋਈ ਇਹੋ ਜਿਹੀ ਨਹੀਂ ਹੈਗੀ ਜਿਹੜੀ ਤੁਸੀਂ ਐਵੇਂ ਲਿਖੀ ਹੋਵੇ। ਤੇ ਇਹ ਮੈਂ ਪੰਜਾਬ ਸਰਕਾਰ ਤੱਕ ਪਹੁੰਚਾਉਣ ਲਈ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਜੀ ਐਮਐਲਏ ਦਿੜਬਾ ਤੇ ਤੁਹਾਡੇ ਆਪਣੇ ਐਮਐਲਏ ਅਮਨ ਅਰੋੜਾ ਜੀ ਨੂੰ ਮੈਂ ਇਹ ਜਿਹੜਾ ਮੰਗ ਪੱਤਰ ਹੈ ਇਹ ਮੈਂ ਕੱਲ੍ਹ ਨੂੰ ਉਹਨਾਂ ਨੂੰ ਦੇ ਦੇਣਾ, ਕਿਉਂਕਿ ਇਹ 'ਚ ਮੇਰਾ ਮੇਰੇ ਨਾਲ ਸੰਬੰਧਿਤ ਕੋਈ ਸੈਂਟਰ ਨਾਲ ਸੰਬੰਧਿਤ ਕੋਈ ਸਕੀਮ ਦਾ ਨਹੀਂ। ਮੈਂ ਖੁਦ ਚਾਹੁੰਦਾ ਕਿ ਤੁਹਾਨੂੰ ਜਿਹੜੇ ਕਲਾਕਾਰ ਜਿਹੜੇ ਪਹਿਲਾਂ ਬੁਲੰਦੀਆਂ, ਕਿਉਂਕਿ ਹਰ ਵਕਤ ਸ਼ੋਹਰਤਾਂ ਰਹਿੰਦੀਆਂ ਨਹੀਂ ਹੁੰਦੀਆਂ, ਜਦੋਂ ਬੁਢਾਪਾ ਆ ਜਾਂਦਾ ਜਾਂ ਕੋਈ ਇਸ ਤਰ੍ਹਾਂ ਦੀ ਉਮਰ ਆ ਜਾਂਦੀ ਹੈ ਤਾਂ ਉਹਨਾਂ ਉਹਨਾਂ ਨੂੰ ਕੋਈ ਨਾ ਕੋਈ ਸਹਾਰਾ, ਕੋਈ ਪੈਨਸ਼ਨ ਰੂਪੀ ਸਹਾਰਾ ਜਾਂ ਕੋਈ ਹੋਰ ਉਹਨਾਂ ਨੂੰ ਸਹਾਇਤਾ ਜਾਂ ਉਹਨਾਂ ਨੂੰ ਬੱਸ ਕਿਰਾਏ ਜਾਂ ਟੋਲ ਟੈਕਸਾਂ ਦੇ ਰੂਪ 'ਚ ਕੋਈ ਨਾ ਕੋਈ ਮਾਫੀ ਉਹ ਹੋਣੀ ਚਾਹੀਦੀ ਹੈ, ਕਿਉਂਕਿ ਜੇ ਜਿਹੜੀ ਕਲਾ ਹਰੇਕ ਨੂੰ ਦਿੰਦਾ ਰੱਬ, ਸੋ ਪਰਮਾਤਮਾ ਨੇ ਜੇ ਕੋਈ ਨਾ ਕੋਈ ਕਲਾ ਟੈਲੈਂਟ ਕਿਸੇ ਦਿੱਤਾ ਤਾਂ ਉਹਨੂੰ ਉਹਦੀ ਕਦਰ ਵੀ ਕਰਨੀ ਚਾਹੀਦੀ ਹੈ ਸਾਨੂੰ ਆਪਾਂ, ਕਿਉਂਕਿ ਕੋਈ ਗੱਲ ਨਹੀਂ, ਉਹ ਤੁਹਾਡੇ ਨਾਲ ਹੀ ਆ। ਤੇ ਮੈਂ ਤੁਸੀਂ ਇੱਕ ਕੰਮ ਕਰ ਸਕਦੇ ਹੋ, ਤੁਸੀਂ ਪਰਸੋਂ ਨੂੰ
maan ਸਾਹਿਬ ਬਈ ਤੁਸੀਂ ਸਾਡੀ ਆਵਾਜ਼, ਜਿੱਥੇ ਤੋਂ ਦੇਸ਼ ਆਜ਼ਾਦ ਹੋਇਆ ਆ ਸਾਰਾ ਭਾਈਚਾਰਾ ਬੈਠਾ, ਤੁਸੀਂ ਵੀ ਸਾਡੇ ਵਿੱਚ ਸ਼ਾਮਲ ਹੋ, ਤੇ ਸਾਨੂੰ ਕਿਸੇ ਨੇ ਵੀ ਬਣਦਾ ਸਨਮਾਨ ਅੱਜ ਤੱਕ ਨਹੀਂ ਦਿੱਤਾ ਦੇਸ਼ ਆਜ਼ਾਦ ਹੋਇਆ। ਇਹ ਸਾਨੂੰ ਤੁਹਾਡੇ ਤੇ ਮਾਣ ਕਰਕੇ ਵੀ ਸਾਡੀ ਆਵਾਜ਼ ਸਰਕਾਰਾਂ ਤੱਕ
ਇਹ ਪਹੁੰਚੂ। ਇਹ ਮੇਰੇ ਮੇਰੇ
ਜਿਹੜੇ ਰੇਡੀਓ ਤੇ ਟੀਵੀ ਚੈਨਲ ਹੈ ਉਹ ਤੇ ਕਵੀਸ਼ਰੀ ਨੂੰ ਲਾਜ਼ਮੀ ਕਰਵਾ ਦਿਓ।
ਬਿਲਕੁਲ ਬਿਲਕੁਲ, ਸਾਰੇ ਮੈਂ ਤੁਸੀਂ ਕੰਮ ਕਰਿਓ, ਪਰਸੋਂ ਨੂੰ ਮੰਡੇ ਨੂੰ ਤੁਸੀਂ ਦਸ ਵਜੇ ਦਫ਼ਤਰ ਚ ਆਇਓ ਸੰਗਰੂਰ, ਉੱਥੇ ਹਰਪਾਲ ਚੀਮਾ ਜੀ ਵੀ ਆਉਣਗੇ, ਉਹਨਾਂ ਨੂੰ ਬੁਲਾ ਕੇ ਅਸੀਂ ਤੁਹਾਨੂੰ ਇੱਕ ਇੱਕ ਅੱਧਾ ਜਣਾ ਆ ਜਾਓ, ਕੋਈ ਪ੍ਰਧਾਨ ਜਾਣਾ, ਠੀਕ ਹੈ ਨਾ, ਤਾਂ ਮੈਂ ਲੈ ਜਾਣਾ ਹੁਣ।
ਮੈਂ ਜੋ ਮੰਗਾਂ ਨੇ ਜਾਇਜ਼ ਨੇ।
ਸੋ ਮੈਂ ਜਿੰਨਾ ਤੁਹਾਡਾ ਵੱਧ ਤੋਂ ਵੱਧ ਹੋ ਸਕਦਾ ਐਸੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਤੁਹਾਡਾ ਜਿਹੜਾ ਸਵਾਲ ਹੈ, ਤੁਹਾਡਾ ਲਿਖਾਰੀ ਤੇ ਕਵੀਸ਼ਰ ਵਰਗ ਦਾ, ਉਹ ਸਰਕਾਰ ਨੇ ਕਰਨਾ ਪੜਦਾ।
ਹਾਂਜੀ, okay, thank you so much ਜੀ।
ਇਹ ਮੇਰੀ ਇਹ ਮੇਰੀ ਜ਼ਿੰਮੇਵਾਰੀ ਹੈ। ਬਹੁਤ ਬਹੁਤ ਧੰਨਵਾਦ ਹੈ।
ਜੈਕਾਰਾ ਲਾ ਦਿਓ ਜੀ ਖੁਸ਼ੀ ਚ।
ਦੋਨੇ ਦੋ ਨਾਰੇ ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਝੰਡੇ ਦੀ ਰਸਮ ਤਾਂ।